ਤਾਂ ਮਿੱਤਰੋ, ਅੱਜ ਕੱਲ ਸਮਾਂ ਇਦਾਂ ਦਾ ਚੱਲ ਰਿਹਾ ਆ ਕਿ ਆਪਾਂ ਕਿਸੇ ਤੇ ਵੀ ਅੱਖਾਂ ਬੰਦ ਕਰਕੇ ਯਕੀਨ ਨਹੀਂ ਕਰ ਸਕਦੇ। ਸਾਹਮਣੇ ਵਾਲਾ ਕੀ ਸੋਚ ਰਿਹਾ, ਉਹਦੇ ਮਨ ਦੇ ਵਿੱਚ ਕੀ ਚੱਲ ਰਿਹਾ, ਆਪਾਂ ਇਹਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਲਾ ਸਕਦੇ। ਅੱਜ ਜਿਹੜੀ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਆ, ਉਹਦੇ ਵਿੱਚ ਵੀ ਕੁਝ ਐਦਾਂ ਹੀ ਹੁੰਦਾ ਆ। ਇੱਕ ਮੁੰਡਾ ਆਪਣੇ ਦੋਸਤ ਦੇ ਘਰੇ ਜਾਂਦਾ ਆ, ਪਰ ਉਹ ਉੱਥੋਂ ਵਾਪਸ ਬਾਹਰ ਨਹੀਂ ਨਿਕਲਦਾ। ਤੇ ਫਿਰ ਲੋਕਾਂ ਨੂੰ ਜਦੋਂ ਇਹਦੇ ਪਿੱਛੇ ਦੀ ਸੱਚਾਈ ਦਾ ਪਤਾ ਲੱਗਦਾ ਆ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਜਿਹੜੇ ਮੇਰੇ ਦੋਸਤ ਅੱਜ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਜਿਹੜੀ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਉਹ ਆਪਣੇ ਪੰਜਾਬ ਦੇ ਲੁਧਿਆਣਾ ਸ਼ਹਿਰ ਦੀ ਹੈ। ਲੁਧਿਆਣਾ ਦੇ ਜਲੰਧਰ ਬਾਈਪਾਸ ਦੇ ਨੇੜੇ ਸਲੇਮ ਟਾਬਰੀ ਨਾਂ ਦਾ ਇੱਕ ਏਰੀਆ ਪੈਂਦਾ ਆ। ਉਸ ਏਰੀਆ ਦੇ ਵਿੱਚ ਦਵਿੰਦਰ ਕੁਮਾਰ ਨਾਂ ਦਾ ਇੱਕ ਬੰਦਾ ਰਹਿੰਦਾ ਆ। ਦਵਿੰਦਰ ਦੇ ਪਰਿਵਾਰ ਦੇ ਵਿੱਚ ਉਹਦੀ ਪਤਨੀ ਹੈ ਤੇ ਉਹਦੀ ਇੱਕ ਬੇਟੀ ਹੈ। ਜਿਹੜੀ ਉਹਦੀ ਬੇਟੀ ਹੈ ਉਹ ਫਿਜ਼ੀਕਲੀ ਡਿਸੇਬਲਡ ਹੈ। ਜਿਹੜਾ ਇਹ ਦਵਿੰਦਰ ਕੁਮਾਰ ਸੀ, ਇਹਦੀ ਉਮਰ ਤੀਹ ਸਾਲ ਦੇ ਕਰੀਬ ਸੀ। ਇਹ ਮੁੰਬਈ ਦੇ ਵਿੱਚ ਆਪਣਾ ਕੰਮਕਾਰ ਕਰਦਾ ਸੀ, ਉੱਥੇ ਹੀ ਆਪਣੀ ਜੌਬ ਕਰਦਾ ਸੀ। ਆਪਣੇ ਘਰ ਪੰਜਾਬ ਦੇ ਵਿੱਚ ਇਹ ਮਹੀਨੇ ਦੇ ਵਿੱਚ ਦੋ ਕੁ ਵਾਰੀ ਹੀ ਆਉਂਦਾ ਸੀ। ਛੇ ਜਨਵਰੀ ਦੋ ਹਜ਼ਾਰ ਛੱਬੀ ਦਾ ਦਿਨ ਹੁੰਦਾ ਹੈ। ਦਵਿੰਦਰ ਕੁਮਾਰ ਮੁੰਬਈ ਤੋਂ ਆਪਣੇ ਪੰਜਾਬ ਵਾਲੇ ਘਰ ਪਹੁੰਚਦਾ ਆ। ਇਹ ਰੇਲਵੇ ਸਟੇਸ਼ਨ ਪਹੁੰਚਦਾ ਹੈ। ਰੇਲਵੇ ਸਟੇਸ਼ਨ ਤੋਂ ਇਹਨੂੰ ਇਹਦਾ ਇੱਕ ਦੋਸਤ ਸ਼ਮਸ਼ੇਰ ਸਿੰਘ ਲੈਣ ਦੇ ਲਈ ਜਾਂਦਾ ਆ। ਹੁਣ ਦਵਿੰਦਰ ਆਪਣੀ ਘਰ ਵਾਲੀ ਨੂੰ ਫੋਨ ਕਰ ਦਿੰਦਾ ਆ ਕਿ ਤੂੰ ਵੀ ਘਰ ਪਹੁੰਚ ਜਾ, ਉਹ ਆਪਣੇ ਕਿਸੇ ਕੰਮਕਾਰ ਵਾਸਤੇ ਗਈ ਹੁੰਦੀ ਹੈ, ਕਿ ਮੈਂ ਪੰਜਾਬ ਪਹੁੰਚ ਗਿਆ ਆ। ਇਹਦੀ ਘਰ ਵਾਲੀ ਵੀ ਹੁਣ ਘਰ ਪਹੁੰਚ ਜਾਂਦੀ ਹੈ। ਦਵਿੰਦਰ ਕੁਮਾਰ ਆਪਣੇ ਦੋਸਤ ਦੇ ਨਾਲ ਆਪਣੇ ਘਰ ਪਹੁੰਚਦਾ ਆ। ਇਹ ਆਪਣੇ ਕੱਪੜੇ ਬਦਲਦਾ, ਉੱਥੇ ਬਹੁਤਾ ਦੇਰ ਨਹੀਂ ਠਹਿਰਦਾ। ਇਹ ਉਹਨਾਂ ਨੂੰ ਕਹਿੰਦਾ ਆ ਕਿ ਮੈਂ ਫਿਲੌਰ ਜਾ ਰਿਹਾ ਕਿਸੇ ਦਾ ਪਤਾ ਲੈਣ ਦੇ ਲਈ। ਬਸ ਇਹ ਕੁਝ ਮਿੰਟ ਘਰ ਰੁਕਦਾ ਆ ਤੇ ਉਸ ਤੋਂ ਬਾਅਦ ਇਹ ਘਰੋਂ ਬਾਹਰ ਨਿਕਲ ਲੈਂਦਾ। ਹੁਣ ਦਵਿੰਦਰ ਕੁਮਾਰ ਨੂੰ ਘਰੋਂ ਗਏ ਨੂੰ ਕਾਫੀ ਟਾਈਮ ਨਿਕਲ ਜਾਂਦਾ ਆ, ਪਰ ਇਹ ਘਰ ਵਾਪਸ ਨਹੀਂ ਆਉਂਦਾ। ਸ਼ਾਮ ਹੋ ਜਾਂਦੀ ਹੈ, ਦਵਿੰਦਰ ਘਰ ਵਾਪਸ ਨਹੀਂ ਪਹੁੰਚਦਾ। ਇਹਦਾ ਫੋਨ ਵੀ ਬੰਦ ਆ ਰਿਹਾ ਹੁੰਦਾ ਆ। ਘਰਦਿਆਂ ਨੂੰ ਟੈਨਸ਼ਨ ਹੋ ਜਾਂਦੀ ਹੈ। ਘਰਦੇ ਹੁਣ ਦਵਿੰਦਰ ਦਾ ਇੱਕ ਦੋਸਤ ਹੁੰਦਾ ਆ ਸ਼ਮਸ਼ੇਰ ਸਿੰਘ, ਉਹ ਉਹਨੂੰ ਪੁੱਛਦੇ ਨੇ ਕਿ ਦਵਿੰਦਰ ਤੇਰੇ ਕੋਲ ਆਇਆ ਸੀ? ਤਾਂ ਉਹ ਕਹਿੰਦਾ ਆ ਕਿ ਹਾਂ, ਉਹ ਮੇਰੇ ਕੋਲ ਆਇਆ ਸੀ, ਉਹ ਮੋਟਰਸਾਈਕਲ ਮੰਗ ਰਿਹਾ ਸੀ, ਪਰ ਮੈਂ ਉਸ ਨੂੰ ਮੋਟਰਸਾਈਕਲ ਨਹੀਂ ਦਿੱਤਾ, ਇਸ ਕਰਕੇ ਉਹ ਮੇਰੇ ਨਾਲ ਲੜ ਕੇ ਇੱਥੋਂ ਚਲਿਆ ਗਿਆ। ਹੁਣ ਜਦ ਕਾਫੀ ਸਮਾਂ ਨਿਕਲ ਜਾਂਦਾ ਹੈ, ਦਵਿੰਦਰ ਘਰ ਵਾਪਸ ਨਹੀਂ ਆਉਂਦਾ, ਤਾਂ ਪਰਿਵਾਰ ਵਾਲਿਆਂ ਨੂੰ ਕਾਫੀ ਫਿਕਰ ਹੋ ਜਾਂਦੀ ਹੈ, ਕਾਫੀ ਟੈਨਸ਼ਨ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਉਹ ਨਜ਼ਦੀਕੀ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੇ ਤੇ ਦਵਿੰਦਰ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਉਂਦੇ ਨੇ। ਪੁਲਿਸ ਵਾਲਿਆਂ ਵੱਲੋਂ ਹੁਣ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰ ਲਈ ਜਾਂਦੀ ਹੈ ਤੇ ਆਪਣੀ ਛਾਣਬੀਣ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਪਰਿਵਾਰ ਵਾਲੇ ਕੀ ਕਰਦੇ ਨੇ ਕਿ ਇਹਨਾਂ ਦੀ ਗਲੀ ਦੇ ਵਿੱਚ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਇਹ ਉਹ ਚੈੱਕ ਕਰਨੇ ਸ਼ੁਰੂ ਕਰ ਦਿੰਦੇ ਨੇ। ਜਦੋਂ ਇਹ ਕੈਮਰੇ ਚੈੱਕ ਕਰਦੇ ਨੇ ਤਾਂ ਇਹ ਕੀ ਦੇਖਦੇ ਨੇ ਕਿ ਦਵਿੰਦਰ ਕੁਮਾਰ ਆਪਣੇ ਦੋਸਤ ਸ਼ਮਸ਼ੇਰ ਸਿੰਘ ਦੇ ਘਰ ਵੜਿਆ ਹੁੰਦਾ ਆ, ਪਰ ਉੱਥੋਂ ਉਹ ਵਾਪਸ ਨਹੀਂ ਨਿਕਲਿਆ ਹੁੰਦਾ। ਕੈਮਰਿਆਂ ਦੀ ਫੁਟੇਜ ਦੇਖਦੇ ਹੋਏ ਜਦ ਪਰਿਵਾਰ ਵਾਲਿਆਂ ਨੇ ਸਾਰੀ ਵੀਡੀਓ ਦੇਖੀ ਤਾਂ ਇਹ ਕੀ ਦੇਖਦੇ ਨੇ ਕਿ ਲਗਭਗ ਰਾਤ ਦੇ ਬਾਰਾਂ ਵਜੇ ਹੁੰਦੇ ਨੇ। ਇਹ ਸ਼ੇਰਾ ਆਪਣਾ ਮੋਟਰਸਾਈਕਲ ਘਰ ਤੋਂ ਬਾਹਰ ਕੱਢਦਾ ਆ। ਇਹਦੇ ਨਾਲ ਇਹਦੀ ਘਰ ਵਾਲੀ ਹੁੰਦੀ ਹੈ ਤੇ ਇਹਦਾ ਮੁੰਡਾ ਹੁੰਦਾ ਆ। ਫਿਰ ਇਹ ਮੋਟਰਸਾਈਕਲ ਦੇ ਉੱਤੇ ਇੱਕ ਥੈਲਾ ਲੱਦਣ ਦੀ ਕੋਸ਼ਿਸ਼ ਕਰਦੇ ਨੇ। ਇਹ ਥੈਲਾ ਉੱਥੋਂ ਲੱਦ ਕੇ ਮੋਟਰਸਾਈਕਲ ਤੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਵਾਪਸ ਆ ਜਾਂਦੇ ਨੇ। ਐਦਾਂ ਕਰਦੇ ਹੋਏ ਇਹ ਲਗਭਗ ਤਿੰਨ ਗੇੜੇ ਲਾਉਂਦੇ ਨੇ, ਪਰ ਪਰਿਵਾਰ ਵਾਲਿਆਂ ਦੇ ਦੱਸਣ ਮੁਤਾਬਕ ਉਹਨਾਂ ਨੂੰ ਕਲੀਅਰ ਨਹੀਂ ਦਿਖਦਾ ਕਿ ਥੈਲੇ ਦੇ ਵਿੱਚ ਕੀ ਹੁੰਦਾ ਆ।
ਫਿਰ ਇਸ ਤੋਂ ਬਾਅਦ ਪਰਿਵਾਰ ਵਾਲਿਆਂ ਦੇ ਮਨ ਦੇ ਵਿੱਚ ਸ਼ੱਕ ਆ ਜਾਂਦਾ ਹੈ ਤੇ ਉਹ ਐਸਐਚਓ ਸਾਹਿਬ ਨੂੰ ਫੋਨ ਕਰਦੇ ਨੇ ਤੇ ਇਸ ਸਭ ਬਾਰੇ ਦੱਸਦੇ ਨੇ। ਇੱਥੇ ਫਿਰ ਐਸਐਚਓ ਸਾਹਿਬ ਕਹਿੰਦੇ ਨੇ ਕਿ ਅਸੀਂ ਆਪਣੀ ਛਾਣਬੀਣ ਦੇ ਵਿੱਚ ਲੱਗੇ ਹੋਏ ਹਾਂ, ਅਸੀਂ ਆਪਣੀਆਂ ਟੀਮਾਂ ਲਾਈਆਂ ਹੋਈਆਂ ਨੇ। ਪਰਿਵਾਰ ਵਾਲੇ ਕਹਿੰਦੇ ਨੇ ਕਿ ਸਾਨੂੰ ਸ਼ੇਰੇ ਦੇ ਉੱਤੇ ਸ਼ੱਕ ਹੈ, ਤਾਂ ਪੁਲਿਸ ਵਾਲੇ ਕਹਿੰਦੇ ਨੇ ਕਿ ਹੋ ਸਕਦਾ ਆ ਉਹ ਕੋਈ ਆਪਣਾ ਹੀ ਸਮਾਨ ਬਾਹਰ ਸਿੱਟ ਕੇ ਆਇਆ ਹੋਵੇ। ਹੁਣ ਇੱਧਰ ਪੁਲਿਸ ਵਾਲੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਲੱਗੇ ਹੋਏ ਹੁੰਦੇ ਨੇ ਤੇ ਉੱਧਰ ਪਰਿਵਾਰ ਵਾਲਿਆਂ ਨੂੰ ਸ਼ੇਰੇ ਦੇ ਉੱਤੇ ਸ਼ੱਕ ਹੁੰਦਾ ਆ। ਤਾਂ ਪਰਿਵਾਰ ਵਾਲੇ ਕੁਝ ਮੋਹਤਬਰ ਬੰਦਿਆਂ ਨਾਲ ਸਲਾਹ ਕਰਦੇ ਨੇ। ਉਹ ਕਹਿੰਦੇ ਨੇ ਕਿ ਇੱਧਰ ਉੱਧਰ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਦੇਖਦੇ ਹਾਂ ਕਿ ਸ਼ੇਰਾ ਉਹਨੂੰ ਕੁਝ ਕਰਕੇ ਸਿੱਟ ਨਾ ਆਇਆ ਹੋਵੇ। ਇਸ ਤੋਂ ਬਾਅਦ ਇਲਾਕੇ ਦੇ ਕੁਝ ਲੋਕ ਤੇ ਪਰਿਵਾਰ ਦੇ ਕੁਝ ਮੈਂਬਰ ਦਵਿੰਦਰ ਦਾ ਪਤਾ ਲਾਉਣ ਦੀ ਕੋਸ਼ਿਸ਼ ਕਰਦੇ ਨੇ, ਲੱਭਣ ਦੀ ਕੋਸ਼ਿਸ਼ ਕਰਦੇ ਨੇ। ਜਿਹੜੇ ਜਿਹੜੇ ਖਾਲੀ ਇਲਾਕੇ ਹੁੰਦੇ ਨੇ ਉਹ ਸਾਰੇ ਇਲਾਕਿਆਂ ਦੇ ਵਿੱਚ ਦੇਖਦੇ ਨੇ। ਤਾਂ ਉਹ ਦੇਖਦੇ ਨੇ ਕਿ ਇੱਕ ਖਾਲੀ ਪਲਾਟ ਦੇ ਵਿੱਚ ਇੱਕ ਕੁੱਤਾ ਮਾਸ ਨੂੰ ਖਿੱਚ ਰਿਹਾ ਹੁੰਦਾ ਆ, ਉਹਦੇ ਮੂੰਹ ਦੇ ਵਿੱਚ ਇੱਕ ਟੁਕੜਾ ਹੁੰਦਾ ਹੈ। ਲੋਕ ਜਦੋਂ ਇਹ ਸਭ ਦੇਖਦੇ ਨੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਬਹੁਤ ਜ਼ਿਆਦਾ ਡਰ ਜਾਂਦੇ ਨੇ। ਫਿਰ ਜਦੋਂ ਖਾਲੀ ਪਲਾਟ ਦੇ ਵਿੱਚ ਜਾ ਕੇ ਦੇਖਦੇ ਨੇ ਤਾਂ ਦਵਿੰਦਰ ਦੀ ਬਾਡੀ ਦੇ ਅਲੱਗ-ਅਲੱਗ ਪਾਰਟ ਪਏ ਹੁੰਦੇ ਨੇ। ਬਾਹਾਂ ਕਿਤੇ ਪਈਆਂ ਹੁੰਦੀਆਂ ਨੇ, ਧੜ ਕਿਤੇ ਪਿਆ ਹੁੰਦਾ ਆ, ਲੱਤਾਂ ਕਿਤੇ ਪਈਆਂ ਹੁੰਦੀਆਂ ਨੇ। ਇਹ ਸਭ ਦੇਖ ਕੇ ਉੱਥੋਂ ਲੋਕ ਪੁਲਿਸ ਵਾਲਿਆਂ ਨੂੰ ਸੂਚਿਤ ਕਰ ਦਿੰਦੇ ਨੇ। ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ। ਉਹ ਆ ਕੇ ਦੇਖਦੇ ਨੇ ਕਿ ਇਹ ਜਿਹੜੇ ਬਾਡੀ ਪਾਰਟ ਉੱਥੇ ਪਏ ਹੁੰਦੇ ਨੇ, ਇਹਨਾਂ ਨੂੰ ਪਹਿਲਾਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੁੰਦੀ ਹੈ, ਪਰ ਇਹਨਾਂ ਨੂੰ ਅੱਗ ਨਹੀਂ ਲੱਗੀ ਹੁੰਦੀ। ਹੁਣ ਜੋ ਦਵਿੰਦਰ ਦਾ ਇੱਕ ਹੱਥ ਹੁੰਦਾ ਆ ਉਹ ਮਿਸਿੰਗ ਹੁੰਦਾ ਆ, ਉਹ ਲੱਭ ਨਹੀਂ ਰਿਹਾ ਹੁੰਦਾ। ਇਸ ਤੋਂ ਬਾਅਦ ਉਹ ਦੇਖਦੇ ਨੇ ਕਿ ਦਵਿੰਦਰ ਦਾ ਜੋ ਸਿਰ ਹੁੰਦਾ ਆ ਉਹ ਇੱਕ ਚਿੱਟੇ ਰੰਗ ਦੇ ਡਰਮ ਦੇ ਵਿੱਚ ਪਾਇਆ ਹੁੰਦਾ ਹੈ ਤੇ ਸਾਈਡ ਦੇ ਉੱਤੇ ਰੱਖਿਆ ਹੁੰਦਾ ਹੈ। ਪੁਲਿਸ ਵਾਲਿਆਂ ਵੱਲੋਂ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਜਾਂਦਾ ਹੈ। ਫੋਰੈਂਸਿਕ ਟੀਮ ਆਉਂਦੀ ਹੈ ਤੇ ਉਹ ਆਪਣੇ ਸੈਂਪਲ ਕਲੈਕਟ ਕਰਦੀ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਆਪਣੀ ਤਫਤੀਸ਼ ਦੇ ਵਿੱਚ ਲੱਗ ਜਾਂਦੇ ਨੇ, ਜਾਂਚ ਪੜਤਾਲ ਦੇ ਵਿੱਚ ਲੱਗ ਜਾਂਦੇ ਨੇ। ਪੁਲਿਸ ਵਾਲੇ ਦਵਿੰਦਰ ਦੇ ਪਰਿਵਾਰ ਵਾਲਿਆਂ ਨੂੰ ਪੁੱਛਦੇ ਨੇ ਕਿ ਕੀ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਹੈ ਜਾਂ ਸ਼ਮਸ਼ੇਰ ਸਿੰਘ ਦੇ ਪਰਿਵਾਰ ਦੇ ਨਾਲ ਕੋਈ ਦੁਸ਼ਮਣੀ ਹੈ। ਤਾਂ ਪਰਿਵਾਰ ਵਾਲੇ ਦੱਸਦੇ ਨੇ ਕਿ ਜੇਕਰ ਉਹਨਾਂ ਦੀ ਉਹਨਾਂ ਨਾਲ ਦੁਸ਼ਮਣੀ ਹੁੰਦੀ ਤਾਂ ਫਿਰ ਦਵਿੰਦਰ ਸ਼ਮਸ਼ੇਰ ਦੇ ਘਰ ਕਿਉਂ ਜਾਂਦਾ। ਦਵਿੰਦਰ ਤੇ ਸ਼ਮਸ਼ੇਰ ਦੋਨੇ ਯਾਰ ਦੋਸਤ ਸੀ, ਇਕੱਠੇ ਬਹਿੰਦੇ ਉੱਠਦੇ ਸੀ, ਇਕੱਠੇ ਖਾਂਦੇ ਪੀਂਦੇ ਸੀ। ਜਦੋਂ ਵੀ ਦਵਿੰਦਰ ਬੰਬੇ ਤੋਂ ਪੰਜਾਬ ਆਉਂਦਾ ਸੀ ਤਾਂ ਉਹ ਸ਼ੇਰੇ ਨਾਲ ਹੀ ਜ਼ਿਆਦਾ ਸਮਾਂ ਬਤੀਤ ਕਰਦਾ ਸੀ। ਪਰਿਵਾਰ ਵਾਲਿਆਂ ਦਾ ਕਹਿਣਾ ਆ ਕਿ ਜੋ ਸ਼ੇਰਾ ਆ ਉਹ ਚਿੱਟਾ ਪੀਣ ਦਾ ਆਦੀ ਹੈ ਤੇ ਚਿੱਟਾ ਵੇਚਣ ਦਾ ਕੰਮ ਵੀ ਕਰਦਾ ਆ। ਉਹ ਕਹਿੰਦੇ ਆ ਕਿ ਸਾਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਇੱਕ ਦੋਸਤ ਹੀ ਆਪਣੇ ਦੋਸਤ ਨਾਲ ਇਦਾਂ ਕਰ ਸਕਦਾ ਆ। ਜਦੋਂ ਦਵਿੰਦਰ ਬੰਬੇ ਤੋਂ ਆਇਆ ਸੀ ਤਾਂ ਉਹਨੂੰ ਸਟੇਸ਼ਨ ਤੋਂ ਲੈਣ ਸ਼ੇਰਾ ਹੀ ਗਿਆ ਸੀ। ਉਹਨਾਂ ਦਾ ਕਹਿਣਾ ਆ ਕਿ ਦਵਿੰਦਰ ਇਸ ਵਾਰੀ ਮੁੰਬਈ ਤੋਂ ਪੰਜ ਮਹੀਨੇ ਬਾਅਦ ਆਇਆ ਸੀ ਤੇ ਉਹ ਸ਼ੇਰੇ ਨੂੰ ਮਿਲਣ ਲਈ ਉਹਦੇ ਘਰ ਗਿਆ ਸੀ। ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਉਹਨਾਂ ਦੇ ਵਿੱਚ ਇਹੋ ਜਿਹਾ ਕੀ ਹੋ ਗਿਆ। ਉਹਨਾਂ ਦੇ ਦੱਸਣ ਮੁਤਾਬਕ ਜੋ ਦਵਿੰਦਰ ਦੀ ਬਾਡੀ ਸੀ ਉਹਨੂੰ ਸੱਤ ਟੁਕੜਿਆਂ ਦੇ ਵਿੱਚ ਵੱਢਿਆ ਹੋਇਆ ਸੀ। ਉਹਦੀਆਂ ਲੱਤਾਂ ਸਰੀਰ ਦੇ ਨਾਲੋਂ ਅਲੱਗ ਕੀਤੀਆਂ ਹੋਈਆਂ ਸੀ, ਦੋਨੇ ਬਾਹਾਂ ਬਾਡੀ ਨਾਲੋਂ ਅਲੱਗ ਕੀਤੀਆਂ ਹੋਈਆਂ ਸੀ। ਉਹਦਾ ਜੋ ਧੜ ਤੇ ਉਹਦਾ ਸਿਰ ਸੀ ਉਹਨੂੰ ਇੱਕ ਚਿੱਟੇ ਰੰਗ ਦੇ ਡਰਮ ਦੇ ਵਿੱਚ ਪਾਇਆ ਹੋਇਆ ਸੀ। ਇਹ ਸਾਰਾ ਕੁਝ ਸਾਹਮਣੇ ਆਉਣ ਤੇ ਪੁਲਿਸ ਵਾਲੇ ਬਿਨਾਂ ਦੇਰੀ ਕੀਤੇ ਸ਼ਮਸ਼ੇਰ ਸਿੰਘ ਦੇ ਘਰ ਪਹੁੰਚਦੇ ਨੇ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਹਨੂੰ ਥਾਣੇ ਲਿਜਾਇਆ ਜਾਂਦਾ ਆ। ਪੁਲਿਸ ਵਾਲੇ ਇਹਨੂੰ ਪੁੱਛਦੇ ਨੇ ਕਿ ਆਖਿਰਕਾਰ ਇਹਨੇ ਦਵਿੰਦਰ ਦਾ ਇੰਨੀ ਬੇਰਹਿਮੀ ਨਾਲ ਕਤਲ ਕਿਉਂ ਕੀਤਾ? ਤਾਂ ਫਿਰ ਇਹ ਦੱਸਦਾ ਆ ਕਿ ਇਹ ਦੋਨੇ ਜਣੇ ਪੁਰਾਣੇ ਦੋਸਤ ਸੀ ਤੇ ਪਹਿਲਾਂ ਵੀ ਦੋਨੇ ਇਕੱਠੇ ਬੈਠ ਕੇ ਨਸ਼ਾ ਕਰਦੇ ਸੀ। ਉਹ ਦੱਸਦਾ ਆ ਕਿ ਦਵਿੰਦਰ ਨੇ ਬੰਬੇ ਤੋਂ ਹੀ ਉਹਨੂੰ ਫੋਨ ਕਰਤਾ ਸੀ ਕਿ ਉਹ ਪੰਜਾਬ ਆ ਰਿਹਾ ਆ ਤੇ ਉਹ ਉਹਨੂੰ ਸਟੇਸ਼ਨ ਤੇ ਲੈਣ ਲਈ ਆ ਜਾਵੇ।
ਹੁਣ ਸਟੇਸ਼ਨ ਤੇ ਸ਼ੇਰਾ ਉਹਨੂੰ ਲੈਣ ਜਾਂਦਾ ਆ, ਇਹ ਘਰ ਆਉਂਦੇ ਨੇ, ਦਵਿੰਦਰ ਆਪਣਾ ਸਮਾਨ ਰੱਖਦਾ ਤੇ ਸ਼ੇਰੇ ਦੇ ਘਰੇ ਚਲਿਆ ਜਾਂਦਾ ਹੈ। ਉਸ ਸਮੇਂ ਸ਼ਮਸ਼ੇਰ ਘਰ ਦੇ ਵਿੱਚ ਇਕੱਲਾ ਸੀ, ਕਿਉਂਕਿ ਉਹਦੀ ਘਰ ਵਾਲੀ ਲੋਕਾਂ ਦੇ ਘਰਾਂ ਦੇ ਵਿੱਚ ਸਫਾਈ ਦਾ ਕੰਮ ਕਰਦੀ ਆ, ਉਹ ਆਪਣਾ ਕੰਮ ਤੇ ਗਈ ਹੋਈ ਸੀ। ਹੁਣ ਦਵਿੰਦਰ ਇਹਨਾਂ ਦੇ ਘਰੇ ਜਾਂਦਾ, ਫਿਰ ਇਹ ਦੋਨੇ ਬੈਠ ਕੇ ਉੱਥੇ ਨਸ਼ਾ ਕਰਦੇ ਨੇ। ਜਦੋਂ ਇਹਨਾਂ ਦੋਨਾਂ ਨੂੰ ਨਸ਼ਾ ਹੋ ਜਾਂਦਾ ਆ ਤਾਂ ਇਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋ ਜਾਂਦੀ ਹੈ, ਬਹਿਸਬਾਜ਼ੀ ਹੋ ਜਾਂਦੀ ਹੈ, ਦੋਨਾਂ ਦੇ ਵਿੱਚ ਉੱਥੇ ਲੜਾਈ ਹੋ ਜਾਂਦੀ ਹੈ। ਲੜਾਈ ਦੇ ਦੌਰਾਨ ਹੀ ਸ਼ਮਸ਼ੇਰ ਨੇ ਦਵਿੰਦਰ ਦੇ ਕੁਝ ਚੱਕ ਕੇ ਮਾਰਿਆ, ਉਹਦੇ ਨਾਲ ਦਵਿੰਦਰ ਥੱਲੇ ਡਿੱਗ ਜਾਂਦਾ ਆ ਤੇ ਬੇਹੋਸ਼ ਹੋ ਜਾਂਦਾ ਹੈ। ਉੱਥੇ ਫਿਰ ਸ਼ਮਸ਼ੇਰ ਨੂੰ ਲੱਗਿਆ ਕਿ ਦਵਿੰਦਰ ਦੀ ਮੌਤ ਹੋ ਗਈ ਆ, ਬਹੁਤ ਜ਼ਿਆਦਾ ਡਰ ਜਾਂਦਾ ਹੈ। ਉਹਨੂੰ ਇਹ ਹੋ ਜਾਂਦਾ ਆ ਕਿ ਜੇਕਰ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਫਿਰ ਮੈਂ ਬੁਰੀ ਤਰ੍ਹਾਂ ਫਸ ਜਾਊਂਗਾ। ਸ਼ਮਸ਼ੇਰ ਲੱਕੜ ਦਾ ਕੰਮ ਕਰਦਾ ਸੀ, ਇਸ ਕਰਕੇ ਉਹਦੇ ਕੋਲ ਆਰੀ ਜਾਂ ਹੋਰ ਸਮਾਨ ਵਗੈਰਾ ਘਰੇ ਪਿਆ ਹੁੰਦਾ ਸੀ। ਉਹ ਫਿਰ ਆਰੀ ਚੱਕਦਾ ਆ ਤੇ ਦਵਿੰਦਰ ਦੀ ਬਾਡੀ ਨੂੰ ਕੱਟਣਾ ਸ਼ੁਰੂ ਕਰ ਦਿੰਦਾ ਆ। ਉਹ ਦੋ ਢਾਈ ਘੰਟੇ ਲਾ ਕੇ ਇਹਦੀ ਬਾਡੀ ਨੂੰ ਛੇ ਸੱਤ ਹਿੱਸਿਆਂ ਦੇ ਵਿੱਚ ਕੱਟਦਾ ਹੈ। ਇਸ ਤੋਂ ਬਾਅਦ ਇਹ ਘਰ ਦੇ ਵਿੱਚੋਂ ਹੀ ਇੱਕ ਬੋਰਾ ਚੱਕਦਾ ਹੈ ਤੇ ਬਾਡੀ ਦੇ ਕੁਝ ਪਾਰਟ ਬੋਰੇ ਦੇ ਵਿੱਚ ਪਾ ਦਿੰਦਾ ਆ। ਫਿਰ ਜਿਹੜਾ ਦਵਿੰਦਰ ਦਾ ਸਿਰ ਹੁੰਦਾ ਆ, ਉਹਨੂੰ ਇਹ ਇੱਕ ਬਾਲਟੀ ਦੇ ਵਿੱਚ ਪਾ ਕੇ ਰੱਖ ਦਿੰਦਾ ਹੈ। ਇਹਦੀ ਘਰ ਵਾਲੀ ਜਦੋਂ ਕੰਮ ਤੋਂ ਵਾਪਸ ਘਰ ਆਉਂਦੀ ਹੈ ਤਾਂ ਉਹਨੂੰ ਇਹ ਸਾਰਾ ਕੁਝ ਦੱਸ ਦਿੰਦਾ ਆ। ਫਿਰ ਇਹ ਰਾਤ ਹੋਣ ਦੀ ਉਡੀਕ ਕਰਦੇ ਨੇ। ਜਦੋਂ ਗਿਆਰਾਂ ਵੱਜ ਜਾਂਦੇ ਨੇ, ਹਨੇਰਾ ਹੋ ਜਾਂਦਾ ਆ, ਤਾਂ ਇਹ ਦੇਖਦੇ ਨੇ ਕਿ ਗਲੀ ਦੇ ਵਿੱਚ ਕੋਈ ਨਹੀਂ ਆ, ਆਲੇ ਦੁਆਲੇ ਸੁੰਨਸਾਨ ਹੈ। ਫਿਰ ਇਹ ਮੋਟਰਸਾਈਕਲ ਬਾਹਰ ਕੱਢਦੇ ਨੇ ਤੇ ਉਸ ਥੈਲੇ ਨੂੰ, ਬੋਰੇ ਨੂੰ ਮੋਟਰਸਾਈਕਲ ਤੇ ਲੱਦਦੇ ਨੇ ਤੇ ਇੱਕ ਖਾਲੀ ਪਲਾਟ ਦੇ ਵਿੱਚ ਜਾ ਕੇ ਸੱਟ ਆਉਂਦੇ ਨੇ। ਉਸ ਤੋਂ ਬਾਅਦ ਇਹ ਉਹ ਬਾਲਟੀ ਚੱਕਦਾ ਤੇ ਇੱਕ ਟੱਬ ਦੇ ਵਿੱਚ ਇਹਨੇ ਕੁਝ ਪਾਰਟ ਪਾਏ ਹੁੰਦੇ ਨੇ, ਇਹ ਮੋਟਰਸਾਈਕਲ ਦੇ ਉੱਤੇ ਲੱਦਦੇ ਨੇ ਤੇ ਉਸ ਏਰੀਏ ਦੇ ਵਿੱਚ ਜਾ ਕੇ ਸੱਟ ਆਉਂਦੇ ਨੇ। ਇਹ ਬਾਡੀ ਪਾਰਟਸ ਨੂੰ ਉੱਥੇ ਜਲਾਉਣ ਦੀ ਵੀ ਕੋਸ਼ਿਸ਼ ਕਰਦੇ ਨੇ, ਪਰ ਉੱਥੇ ਇਹ ਬਾਡੀ ਨੂੰ ਜਲਾ ਨਹੀਂ ਪਾਉਂਦੇ। ਇਹ ਸ਼ਮਸ਼ੇਰ ਇੰਨਾ ਜ਼ਿਆਦਾ ਸ਼ਾਤਰ ਸੀ, ਦਵਿੰਦਰ ਦਾ ਜਿਹੜਾ ਸਿਰ ਇਹਨਾਂ ਨੇ ਬਾਲਟੀ ਦੇ ਵਿੱਚ ਰੱਖਿਆ ਹੋਇਆ ਸੀ, ਇਹ ਉਸ ਜਗ੍ਹਾ ਤੋਂ ਇੱਕ ਕਿਲੋਮੀਟਰ ਦੂਰ ਜਾ ਕੇ ਸਿੱਟਦੇ ਨੇ ਤਾਂ ਕਿ ਕਿਸੇ ਨੂੰ ਬਾਡੀ ਦੀ ਪਹਿਚਾਣ ਹੀ ਨਾ ਆਵੇ ਤੇ ਮੈਂ ਬਚ ਜਾਵਾਂ, ਮੇਰਾ ਕਿਸੇ ਨੂੰ ਪਤਾ ਹੀ ਨਾ ਲੱਗੇ ਕਿ ਮੈਂ ਇਹ ਕਤਲ ਕੀਤਾ ਹੈ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਮੁਜਰਮ ਕ੍ਰਾਈਮ ਕਰਦਾ ਆ ਤਾਂ ਉਹਨੂੰ ਇਹੀ ਲੱਗਦਾ ਹੁੰਦਾ ਹੈ ਕਿ ਉਹ ਕਦੇ ਫੜੇ ਹੀ ਨਹੀਂ ਜਾਊਗਾ, ਪਰ ਉਹ ਆਪਣੇ ਜੁਰਮ ਦੇ ਪਿੱਛੇ ਇਹੋ ਜਿਹਾ ਕੋਈ ਨਾ ਕੋਈ ਸਬੂਤ ਜ਼ਰੂਰ ਛੱਡ ਜਾਂਦਾ ਹੈ ਜਿਹਦੇ ਨਾਲ ਉਹ ਪੁਲਿਸ ਦੇ ਅੜਿੱਕੇ ਆ ਹੀ ਜਾਂਦਾ ਆ। ਹੁਣ ਇਹ ਸ਼ਮਸ਼ੇਰ ਸਿੰਘ ਤੇ ਇਹਦੀ ਪਤਨੀ ਦੋਨੋਂ ਪੁਲਿਸ ਹਿਰਾਸਤ ਦੇ ਵਿੱਚ ਨੇ। ਪੁਲਿਸ ਦੇ ਵੱਲੋਂ ਇਹਨਾਂ ਦੋਨਾਂ ਦੇ ਉੱਤੇ ਬਣਦੀਆਂ ਧਾਰਾਵਾਂ ਲਗਾ ਕੇ ਮਾਮਲਾ ਦਰਜ ਕਰ ਲਿਆ ਗਿਆ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।